ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਫਿਰ ਤੋਂ। ਆਸ ਰੱਖਦੀ ਹਾਂ ਕਿ ਤੁਸੀਂ ਸਾਰੇ ਹੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਲਾਮਤ ਹੋਵੋਗੇ। ਹਾਲੇਲੂਇਆ। ਤੇ ਅੱਜ ਮੈਂ ਕੁਝ ਖਾਸ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪੰਜਾਬ ਦੇ ਵਿੱਚ ਜੋ ਮਾਹੌਲ ਬਣ ਰਿਹਾ ਹੈ, ਸ਼ਰਾਰਤੀ ਅਨਸਰਾਂ ਦੇ ਦੁਆਰਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੁਝ ਐਸੇ ਹੀ ਮਤਲਬ ਭਾਈਚਾਰਾ ਨੂੰ ਪੰਜਾਬ ਦੇ ਵਿੱਚ ਖਰਾਬ ਕੀਤਾ ਜਾਵੇ, ਆਪਸੀ ਜਿਹੜਾ ਪ੍ਰੇਮ ਉਹਨੂੰ ਖਤਮ ਕੀਤਾ ਜਾਵੇ। ਉਹਦੇ ਰਿਲੇਟਡ ਮੈਂ ਅੱਜ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੀ ਹਾਂ। ਜਿਵੇਂ ਕਿ ਤੁਸੀਂ ਹਰ ਰੋਜ਼ ਇੱਕ ਨਵੀਂ ਤੋਂ ਨਵੀਂ ਨਿਊਜ਼ ਸੁਣਦੇ ਹੋ ਕਿ ਵਿਰੋਧੀ ਪਰਮੇਸ਼ਰ ਦੇ ਦਾਸ ਦੇ ਖਿਲਾਫ, ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਖਿਲਾਫ ਬੋਲਦੇ ਨੇ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਆਪਣੀ ਗਵਾਹੀ ਦੇ ਦੁਆਰਾ ਕਿ ਅਪੋਸਟਲ ankur narula ਜੀ ਕਿਵੇਂ ਪਰਮੇਸ਼ਰ ਦੇ ਸੱਚੇ ਨਬੀ ਹਨ, ਖੁਦਾਵੰਦ ਦੇ ਸੱਚੇ ਚੁਣੇ ਹੋਏ ਸੱਚੇ ਸੇਵਕ ਹਨ। ਹਾਲੇਲੂਇਆ। ਜਿਹੜੇ ਵਿਰੋਧੀ ਬੋਲਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹਾਂਗੀ ਕਿ ਮੈਨੂੰ ਤੁਹਾਨੂੰ ਪ੍ਰਮਾਣ ਦੱਸਣ ਦੀ ਲੋੜ ਨਹੀਂ ਹੈ ਕਿ ਪਰਮੇਸ਼ਰ ਦੇ ਦਾਸ ਕਿੱਦਾਂ ਦੇ ਨੇ। ਮੈਂ ਉਹਨਾਂ ਲੋਕਾਂ ਨੂੰ ਦੱਸਾਂਗੀ ਜਿਹੜੇ ਲੋਕ ਭਰਮਾਵੇ ਵਿੱਚ ਹਨ ਜਾਂ ਭਰਮਾਏ ਜਾ ਰਹੇ ਨੇ, ਨਹੀਂ ਸਮਝ ਆ ਰਹੀ ਕਿ ਕੌਣ ਸੱਚਾ ਤੇ ਕੌਣ ਝੂਠਾ। ਮੈਂ ਉਹਨਾਂ ਲੋਕਾਂ ਨੂੰ ਦੱਸਾਂਗੀ। ਵਿਰੋਧੀਆਂ ਨੂੰ ਮੈਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਪਰਮੇਸ਼ਰ ਦੇ ਦਾਸ ਕਿੱਦਾਂ ਦੇ ਆ, ਕਿਉਂਕਿ ਵਿਰੋਧੀਆਂ ਨੂੰ ਖੁਦ ਪਤਾ ਕਿ ਖੁਦਾਵੰਦ ਦਾ ਦਾਸ ਕੌਣ ਹੈ ਤੇ ਕਿਸ ਨੇ ਉਹਨੂੰ ਇਸ ਧਰਤੀ ਤੇ ਭੇਜਿਆ। ਸਭ ਤੋਂ ਪਹਿਲਾਂ ਤੇ ਮੈਂ ਗੱਲ ਕਰਾਂਗੀ ਬਨੀਤ ਕੌਰ ਦੀ, ਜਿਹੜੀ ਆਪਣੇ ਆਪ ਨੂੰ ਬੜੀ ਸੁੱਚੀ ਸੱਚੀ ਬੜੀ ਪੱਧਰੀ ਦੱਸਦੀ ਹੈ। ਅੱਜ ਤੋਂ 2 ਸਾਲ ਪਹਿਲੇ ਵੀ ਇਸ ਭੈਣ ਨੇ ਬਹੁਤ ਜ਼ਿਆਦਾ ਬਖੇੜਾ ਕੀਤਾ ਹੋਇਆ ਸੀ ਸੋਸ਼ਲ ਮੀਡੀਆ ਤੇ ਵੀ, ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਤੁਸੀਂ ਇਹਨੂੰ ਦੇਖ ਸਕਦੇ ਹੋ। ਅੱਜ ਫਿਰ ਤੋਂ ਜਾਗ ਗਈ ਆ, 6 ਮਹੀਨੇ ਬਾਅਦ ਪਤਾ ਨਹੀਂ ਇਹਨੂੰ ਕੀ ਹੁੰਦਾ ਵਾ, ਕਿਹੜਾ ਦੌਰਾ ਇਹਨੂੰ ਪੈਂਦਾ ਜਿਹੜਾ ਇਹ ਫਿਰ ਤੋਂ ਉੱਠ ਖੜੀ ਹੁੰਦੀ ਆ। ਮੇਰੀ ਭੈਣ, ਮੈਨੂੰ ਤੈਨੂੰ ਭੈਣ ਕਹਿੰਦੇ ਹੋਏ ਵੀ ਹੁਣ ਸ਼ਰਮ ਆਉਣ ਲੱਗ ਪਈ ਆ, ਕਿਉਂਕਿ ਭੈਣਾਂ ਇਦਾਂ ਦੀਆਂ ਨਹੀਂ ਹੁੰਦੀਆਂ। ਉਦੋਂ ਵੀ ਮੈਂ ਬੋਲੀ ਸੀ ਕਿ ਮੇਰੀ ਮਾਂ ਦੇ ਖਿਲਾਫ ਤੇ ਮੇਰੇ ਪਿਤਾ ਦੇ ਖਿਲਾਫ ਕੁਝ ਬੋਲੀ ਨਾ, ਕਿਉਂਕਿ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਕਿ ਸਾਡੇ ਪਿਤਾ ਦੇ ਖਿਲਾਫ ਤੇ ਸਾਡੀ ਮਾਂ ਦੇ ਖਿਲਾਫ ਕੋਈ ਬੋਲੇ। ਤੇ ਅੱਜ ਵੀ ਤੈਨੂੰ ਕਹਿੰਨੀ, ਆਪਣੀ ਜ਼ਬਾਨ ਨੂੰ ਕੰਟਰੋਲ ਵਿੱਚ ਕਰ ਲੈ, ਕਿਉਂਕਿ ਅਸੀਂ ਰੱਬ ਦੇ ਦਾਸ ਤੇ ਰੱਬ ਦੀਆਂ ਦਾਸੀਆਂ, ਸਾਡੇ ਮੂੰਹ ਤੇ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਚੰਗੀਆਂ ਨਹੀਂ ਲੱਗਦੀਆਂ ਸਾਡੇ ਮੂੰਹ ਦੇ ਵਿੱਚ, ਪਰ ਨਾ ਸਾਨੂੰ ਮਜਬੂਰ ਕਰਿਆ ਕਰੋ। ਤੈਨੂੰ ਵੀ ਪਤਾ ਹੈ ਕਿ ਪਰਮੇਸ਼ਰ ਦੀ ਦਾਸੀ ਤੇ ਪਰਮੇਸ਼ਰ ਦੇ ਦਾਸ ਕੌਣ ਹਨ। ਪਹਿਲਾਂ ਤੂੰ ਵੀ ਪਰਮੇਸ਼ਰ ਦੇ ਘਰ ਵਿੱਚ ਜਾਂਦੀ ਸੀ ਤੇ ਪਰਮੇਸ਼ਰ ਦਾ ਸੁਸਮਾਚਾਰ ਸੁਣਾਉਂਦੀ ਸੀ। ਅੱਜ ਤੈਨੂੰ ਕਿਹਨੇ ਭਰਮਾ ਲਿਆ? ਅੱਜ ਤੈਨੂੰ ਕੀ ਹੋ ਗਿਆ? ਕਦੀ ਤੂੰ ਕੁਛ ਬਣ ਜਾਂਦੀ ਹੈ, ਕਦੀ ਤੂੰ ਕੁਛ ਬਣ ਜਾਂਦੀ ਹੈ, ਤੇਰਾ ਰੂਪ ਕਿਹੜਾ ਵਾ? ਪਹਿਲਾਂ ਮੇਰੀ ਭੈਣ ਆਪਣੇ ਆਪ ਨੂੰ ਪਛਾਣ ਕਿ ਤੂੰ ਕੌਣ ਹੈ, ਆਪਣੇ ਆਪ ਵੱਲ ਦੇਖ ਕਿ ਤੂੰ ਕੌਣ ਹੈ, ਤੇਰਾ ਵਜੂਦ ਕੀ ਹੈ। ਹੁਣ ਤੂੰ ਦੂਸਰਿਆਂ ਦੇ ਗੁਣ ਗਾਣ ਲੱਗ ਪਈ ਹੈ।
ਮੈਂ ਤੈਨੂੰ ਕਹਿਣਾ ਚਾਹੁੰਦੀ ਆ ਕਿ ਆਪਣੇ ਆਪ ਨੂੰ ਦੇਖ ਲੈ ਕਿ ਤੂੰ ਕੌਣ ਹੈ, ਕਿਉਂ ਤੇਰਾ ਸਭ ਕੁਝ ਤੇਰੇ ਕੋਲ ਨਹੀਂ ਰਿਹਾ, ਕਿਉਂਕਿ ਤੇਰੀਆਂ ਖੁਦ ਦੀਆਂ ਗਲਤੀਆਂ ਕਰਕੇ ਸਭ ਕੁਝ ਤੇਰੇ ਕੋਲ ਦੂਰ ਚਲਿਆ ਗਿਆ। ਆਪਣੇ ਆਪ ਨੂੰ ਪਛਾਣ ਮੇਰੀ ਭੈਣੇ, ਆਪਣੇ ਆਪ ਤੇ ਕੰਮ ਕਰ, ਮਾਫੀ ਮੰਗ ਲੈ, ਵਾਪਸ ਆ ਜਾ। ਪਰਮੇਸ਼ਰ ਤੈਨੂੰ ਬੜਾ ਪਿਆਰ ਕਰਦਾ ਹੀ ਹੋ, ਕਿਉਂਕਿ ਵਚਨ 'ਚ ਲਿਖਿਆ ਕਿ ਉਹਦੀਆਂ ਅਗਰ 100 ਭੇਡਾਂ ਨਾ, ਤਾਂ ਉਹਦੇ ਵਿੱਚ 99 ਉਹਦੇ ਕੋਲ ਹੈ ਤੇ ਇੱਕ ਕਿਤੇ ਗੁੰਮ ਹੋ ਰਹੀ ਹੈ ਨਾ, ਤੇ ਉਹ ਉਹਨੂੰ ਲੱਭਣ ਲਈ ਜਾਂਦਾ ਵਾ। ਪਰਮੇਸ਼ਰ ਤੈਨੂੰ ਪਿਆਰ ਕਰਦਾ ਮੇਰੀ ਭੈਣੇ, ਵਾਪਸ ਆ ਜਾ, ਸ਼ਮਾ ਮੰਗ ਲੈ, ਤੋਬਾ ਕਰ ਲੈ। ਗਲਤੀਆਂ ਕਿਹਦੇ ਕੋਲ ਨਹੀਂ ਹੁੰਦੀਆਂ? ਇਨਸਾਨ ਉਹੀ ਜਿਹੜਾ ਗਲਤੀ ਕਰਕੇ ਤੋਬਾ ਕਰ ਲੈਂਦਾ, ਮਾਫੀ ਮੰਗ ਲੈਂਦਾ, ਤਾਂ ਪਰਮੇਸ਼ਰ ਉਹਨੂੰ ਉਜਾੜੂ ਪੁੱਤ ਦੇ ਵਾਂਗੂ ਗਲ ਨਾਲ ਲਾ ਲੈਂਦਾ। ਇਸ ਲਈ ਕਿਸੇ ਵੀ ਦਾਸ ਦੇ ਖਿਲਾਫ ਨਾ ਬੋਲ ਏਦਾਂ, ਕਿਉਂਕਿ ਕੁਛ ਨਹੀਂ ਤੇਰੇ ਕੋਲ ਰਿਹਾ। ਤੂੰ ਹੁਣ ਬੋਲਦੀ ਜਾ ਰਹੀ ਹੈ, ਕੀ ਕੁਛ ਰਿਹਾ ਤੇਰੇ ਕੋਲ? ਕੁਛ ਨਹੀਂ ਰਿਹਾ। ਮੈਨੂੰ ਕਦੀ ਮੌਕੇ ਤੇਰੇ ਤੇ ਤਰਸ ਵੀ ਆਉਂਦਾ ਕਿ ਕਿੱਦਾਂ ਤੂੰ ਸਭ ਕੁਝ ਗਵਾ ਬੈਠੀ। ਇਸ ਲਈ ਦੁਆ ਅਸੀਂ ਤੇਰੇ ਲਈ ਦਿਨ ਰਾਤ ਕਰਦੇ ਰਹਿੰਦੇ ਆ ਕਿ ਪਰਮੇਸ਼ਵਰ ਇਹਨੂੰ ਫਿਰ ਤੋਂ ਆਪਣੀ ਧੀ ਬਣਾ ਲਾ, ਇਹਨੇ ਗਲਤੀਆਂ ਕੀਤੀਆਂ ਤੈਨੂੰ ਮਾਫ ਕਰ ਲਾ। ਹੁਣ ਮੈਂ ਗੱਲ ਕਰਦੀ ਆ ਗੁਰਪ੍ਰੀਤ ਬਾਬੇ ਦੇ ਬਾਰੇ। ਬਾਬਾ ਹੀ ਕਵਾਂਗੇ ਇਹਨੂੰ, ਜਿਹੜਾ ਪੰਜਾਬ ਵਿੱਚ ਆ ਕੇ ਭਾਈਚਾਰਾ ਖਰਾਬ ਕਰਨ ਡਿਆ, ਪੰਜਾਬ ਵਿੱਚ ਆ ਕੇ ਮਸੀਹਾਂ ਵਿੱਚ ਤੇ ਅੰਨ੍ਯ ਜਾਤੀਆਂ ਦੇ ਵਿੱਚ ਆ ਕੇ ਇਹ ਲਫੜੇਬਾਜ਼ੀ ਕਰ ਰਿਹਾ। ਇਹ ਆਪਣੇ ਆਪ ਨੂੰ ਬੜਾ ਦੱਸ ਰਿਹਾ ਕਿ ਮੈਂ ਕੈਲੀਫੋਰਨੀਆ ਤੋਂ ਆਇਆ ਵਾਂ। ਤੇ ਕੀ ਕਰਦਾ ਸੀ ਕੈਲੀਫੋਰਨੀਆ ਤੇ ਜਾ ਕੇ? ਡਰਾਈਵਰ ਹੀ ਸੀ ਨਾ। ਇੱਥੇ ਆਣ ਕੇ ਜਿਹੜਾ ਕੋਈ ਆਂਦਾ ਪੰਜਾਬ 'ਚ ਮੂੰਹ ਚੁੱਕ ਕੇ ਆ ਜਾਂਦਾ ਤੇ ਆਪਣੇ ਆਪ ਦੇ ਨੂੰ ਫੇਮਸ ਕਰਨ ਦੀ ਕੋਸ਼ਿਸ਼ ਕਰਦਾ। ਫੇਮਸ ਕਰਨ ਵਾਲਾ ਇੱਕ ਹੀ ਆ, ਉਹ ਸੱਚਾ ਪਰਮੇਸ਼ਰ। ਅਗਰ ਉਹ ਇੱਜ਼ਤਾਂ ਨੂੰ ਵਧਾਵੇ ਤੇ ਇੱਜ਼ਤ ਵੱਧਦੀ ਆ। ਇਨਸਾਨ ਜਿੰਨਾ ਮਰਜ਼ੀ ਜ਼ੋਰ ਲਾ ਲੇ, ਇੱਜ਼ਤ ਨਹੀਂ ਵਧਣੀ। ਤੁਸੀਂ ਸਾਡੇ ਖੁਦਾਵੰਦ ਦੇ ਦਾਸ ਅਪੋਸਟਲ ankur narula ਦੇ ਖਿਲਾਫ ਬੋਲੋਗੇ, ਅਸੀਂ ਨਹੀਂ ਚੁੱਪ ਰਹਿਣ ਵਾਲੇ। ਅਸੀਂ ਪਿਆਰ ਨਾਲ ਪਿਆਰ ਵੀ ਕਰਦੇ ਹਾਂ, ਨਫ਼ਰਤ ਨਾਲ ਹੁਣ ਨਫ਼ਰਤ ਵੀ ਸਾਨੂੰ ਕਰਨੀ ਆ ਗਈ ਆ। ਸਾਡੇ ਪਿਤਾ ਨੇ ਸਾਨੂੰ ਨਫ਼ਰਤ ਕਰਨਾ ਸਿਖਾਇਆ ਹੀ ਨਹੀਂ, ਪਰ ਹੁਣ ਕੀ ਕਰੀਏ, ਤੁਹਾਡੇ ਵਰਗੇ ਚੌਥੇ ਕੁ ਦਿਨ ਆ ਜਾਂਦੇ ਨੇ, ਚੌਥੇ ਕੁ ਦਿਨ ਆਣ ਕੇ ਬੋਲਣ ਬਹਿ ਜਾਂਦੇ ਨੇ ਕੁਝ ਨਾ ਕੁਝ। ਅਸੀਂ ਵੀ ਇਨਸਾਨ ਹੈਗੇ ਆ, ਬਰਦਾਸ਼ਤ ਕਰਨ ਦੀ ਕੋਈ ਹੱਦ ਹੁੰਦੀ ਹੈ। ਸਾਨੂੰ ਨਾ ਮਜਬੂਰ ਕਰੋ, ਅਸੀਂ ਰੱਬ ਦੇ ਦਾਸ ਆ, ਰੱਬ ਦੀਆਂ ਦਾਸੀਆਂ, ਆਪਾਂ ਪਰਮੇਸ਼ਰ ਦਾ ਕੰਮ ਕਰਨ ਡਏ ਆ, ਸਾਨੂੰ ਨਾ ਮਜਬੂਰ ਕਰਿਓ। ਅਸੀਂ ਸਭਨਾਂ ਨਾਲ ਪਿਆਰ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ। ਮੈਂ ਜਿਸ ਪਿੰਡ ਵਿੱਚ ਰਹਿੰਦੀ ਆ ਨਾ, ਇਸ ਪਿੰਡ ਵਿੱਚ ਸਾਰੇ ਮੇਰੇ ਭਾਈ ਸਿੱਖ ਪਰਿਵਾਰ ਦੇ, ਭੈਣਾਂ ਸਿੱਖ ਪਰਿਵਾਰ ਦੇ ਨੇ ਔਰ ਆਰੀਆ ਪਰਿਵਾਰ ਦੇ ਅਸੀਂ ਹੈਗੇ ਆ ਇੱਥੇ।
ਔਰ ਮੇਰੇ ਪਿੰਡ ਆ ਕੇ ਪੁੱਛ ਲਿਓ, ਤੀਜੀ ਪੀੜ੍ਹੀ ਚੱਲਦੀ ਪਈ ਹੈ ਸਾਡੀ ਸਿੱਖ ਪਰਿਵਾਰ ਦੇ ਨਾਲ, ਤੀਜੀ ਪੀੜ੍ਹੀ। ਤੇ ਇੰਨਾ ਪ੍ਰੇਮ ਹੈ, ਹਰ ਇੱਕ ਗੱਲ ਅਸੀਂ ਉਹਨਾਂ ਕੋਲ ਪੁੱਛ ਕੇ ਚੱਲਦੇ ਹਾਂ, ਉਹ ਸਾਡੇ ਕੋਲ ਪੁੱਛ ਕੇ ਚੱਲਦੇ ਆ। ਇੰਨਾ ਪ੍ਰੇਮ ਹੈ, ਇੰਨਾ ਭਾਈਚਾਰਾ ਹੈ ਸਾਡੇ ਅੰਦਰ। ਤੇ ਤੁਸੀਂ ਨਫ਼ਰਤ ਫੈਲਾਉਣ ਦਾ ਕੰਮ ਕਰਨ ਦੇ ਇੱਥੇ ਆਣ ਕੇ। ਦੇਖੋ, ਅਸੀਂ ਪੰਜਾਬੀ ਆ, ਪ੍ਰੇਮ ਕਰਨਾ ਜਾਣਦੇ ਆ, ਤੇ ਪ੍ਰੇਮ ਦਾ ਫਾਇਦਾ ਵੀ ਨਾ ਸਾਡਾ ਉਠਾਇਓ। ਪ੍ਰੇਮ ਨੂੰ ਪ੍ਰੇਮ ਤੱਕ ਹੀ ਰਹਿਣ ਦਿਓ। ਕਦੀ ਕਹਿੰਦੇ ਧਰਮ ਬਦਲਦੇ, ਕਦੀ ਕਹਿੰਦੇ ਪੈਸੇ ਦਿੰਦੇ, ਕਦੀ ਕਹਿੰਦੇ ਕੁਛ। ਕਿਹੜਾ ਧਰਮ ਬਦਲਦਾ? ਮੇਰਾ ਤਾਂ ਧਰਮ ਬਦਲਿਆ ਨਹੀਂ, ਮੈਂ ਉਹੀ ਰੇਖਾ ਰਾਏ ਆ, ਉਹੀ ਆਰੀਆਂ ਦੀ ਕੁੜੀ ਆ, ਆਰੀਆਂ ਦੀ ਨੂੰਹ ਆ, ਉਹੀ ਆ ਮੈਂ ਤਾਂ ਬਦਲੀ ਨਹੀਂ। ਮੇਰਾ ਬਦਲਿਆ ਜੀਵਨ। ਪਹਿਲੇ ਬੁਰੇ ਕੰਮਾਂ ਦੇ ਵਿੱਚ ਸੀ, ਸੱਸ ਨੂੰ ਸੱਸ ਨਹੀਂ ਸਮਝਣਾ, ਸਹੁਰੇ ਨੂੰ ਸਹੁਰਾ ਨਹੀਂ ਸਮਝਣਾ, ਨਨਾਨਾ ਨੂੰ ਭੈਣਾਂ ਵਰਗਾ ਪਿਆਰ ਨਹੀਂ ਦੇਣਾ, ਲੜਾਈਆਂ ਝਗੜੇ ਕਲੇਸ਼ ਰਹਿਣੇ ਘਰਾਂ 'ਚ। ਜਦੋਂ ਸੱਚ ਨੂੰ ਜਾਣਿਆ, ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸੱਚ ਕੀ ਹੈ। ਸੱਚ ਹੈ ਪਰਮੇਸ਼ਰ ਦਾ ਕਲਾਮ। ਵਚਨ 'ਚ ਲਿਖਿਆ ਕਿ ਜਦੋਂ ਤੁਸੀਂ ਸੱਚ ਨੂੰ ਜਾਣੋਗੇ ਤੇ ਸੱਚ ਤੁਹਾਨੂੰ ਆਜ਼ਾਦ ਕਰੇਗਾ। ਅਸੀਂ ਸੱਚ ਨੂੰ ਜਾਣਿਆ, ਅਸੀਂ ਪ੍ਰਭੂ ਯਿਸੂ ਮਸੀਹ ਨੂੰ ਜਾਣਿਆ, ਉਹਦੇ ਪਵਿੱਤਰ ਸ਼ਾਸਤਰ ਨੂੰ ਜਾਣਿਆ ਤੇ ਪੜ੍ਹਿਆ ਤੇ ਆਪਣੀ ਗਲਤੀਆਂ ਤੇ ਕੰਟਰੋਲ ਕੀਤਾ। ਓਏ ਆਪਾਂ ਤੇ ਬੜੇ ਦੂਰ ਸੀ, ਅਸੀਂ ਸੱਸ ਨੂੰ ਮਾਂ ਹੀ ਨਹੀਂ ਸਮਝਦੇ, ਅਸੀਂ ਤੇ ਆਪਣੀ ਮਾਂ ਨੂੰ ਮਾਂ ਸਮਝ ਕੇ ਬੈਠੇ ਹਾਂ, ਸਹੁਰੇ ਨੂੰ ਪਿਓ ਹੀ ਨਹੀਂ ਸਮਝਦੇ, ਸਹੁਰੇ ਨੂੰ ਸਹੁਰਾ ਸਮਝ ਕੇ ਚੱਲ ਰਹੇ ਹਾਂ, ਨਨਾਣਾ ਨੂੰ ਭੈਣਾਂ ਹੀ ਨਹੀਂ ਸਮਝਦੇ। ਕਿਉਂਕਿ ਬਾਈਬਲ ਦੇ ਵਿੱਚ ਕਿਤੇ ਵੀ ਸੱਸ ਸਹੁਰਾ ਜ਼ਿਕਰ ਨਹੀਂ ਕੀਤਾ ਗਿਆ, ਮਾਂ-ਬਾਪ ਦਾ ਜ਼ਿਕਰ ਕੀਤਾ ਗਿਆ। ਤੇ ਮਾਂ-ਬਾਪ ਕੌਣ ਹੈ ਸਾਡੇ? ਸੱਸ ਸਹੁਰਾ, ਨਾ ਕਿ ਪੇਕੇ ਵਾਲੀ ਸਾਈਡ। ਜਦੋਂ ਜਾਣਿਆ ਸੱਚ ਨੂੰ, ਸਾਡੀਆਂ ਅੱਖਾਂ ਖੁੱਲੀਆਂ ਕਿ ਇਹੀ ਸਾਡੇ ਹੁਣ ਅਸਲੀ ਮਾਂ-ਬਾਪ ਨੇ। ਜੰਮਣ ਵਾਲੇ ਨਾਲੋਂ ਪਾਲਣ ਵਾਲਾ ਜ਼ਿਆਦਾ ਹੁੰਦਾ। ਹੁਣ ਇਹੀ ਹੈ ਸਾਡੇ ਮਾਂ-ਬਾਪ। ਪਿਆਰ ਕਰਨਾ ਸਿੱਖਿਆ, ਭੈਣ ਭਾਈਆਂ ਨੂੰ ਪਿਆਰ ਕਰਨਾ ਸਿੱਖਿਆ, ਰਿਸ਼ਤਿਆਂ ਦੀ ਕਦਰ ਨੂੰ ਜਾਣਿਆ। ਜਦੋਂ ਰਿਸ਼ਤਿਆਂ ਦੀ ਕਦਰ ਨੂੰ ਜਾਣਿਆ ਤਾਂ ਜੀਵਨ ਬਦਲ ਗਿਆ। ਇਹਨੂੰ ਧਰਮ ਬਦਲਣਾ ਕਹਿੰਦੇ ਆ ਕੀ ਜੀਵਨ ਬਦਲਣਾ ਕਹਿੰਦੇ ਆ? ਕਿ ਸੱਚ ਦੀ ਰੋਸ਼ਨੀ ਅੰਦਰ ਆ ਗਈ ਤੇ ਸੱਚ ਨੇ ਅੰਧਕਾਰ ਖਤਮ ਕਰ ਦਿੱਤਾ। ਜਿਹੜੀ ਨਫ਼ਰਤ ਸੀ ਦੂਜਿਆਂ ਦੇ ਪ੍ਰਤੀ ਉਹ ਖਤਮ ਹੋ ਗਈ, ਜਿਹੜੀ ਜੈਲਸੀ ਸੀ ਦੂਜਿਆਂ ਦੇ ਪ੍ਰਤੀ ਉਹ ਖਤਮ ਹੋ ਗਈ। ਸਮਝਣ ਲੱਗੇ ਕਿ ਇਹ ਰੂਹਾਂ ਸਾਰੀਆਂ ਹੀ ਅਸੀਂ, ਕੀ ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਇਕੱਠੇ ਆ, ਸਾਰੀਆਂ ਰੂਹਾਂ ਪਰਮੇਸ਼ਵਰ ਦੀਆਂ ਨੇ, ਸਾਰੀਆਂ ਰੂਹਾਂ ਪਰਮੇਸ਼ਵਰ ਦੀਆਂ। ਤੇ ਅਸੀਂ ਇੱਕ ਦੂਸਰੇ ਰੂਹ ਨੂੰ ਪਿਆਰ ਕਰਨ ਲੱਗੇ, ਇੱਕ ਦੂਸਰੇ ਦੀ ਰੂਹ ਦੀ ਕਦਰ ਕਰਨ ਲੱਗੇ, ਇੱਕ ਦੂਸਰੇ ਦੀ ਇੱਜ਼ਤ ਕਰਨ ਲੱਗੇ। ਇਹ ਬਦਲਿਆ ਸਾਡਾ ਜੀਵਨ। ਤੇ ਐਵੇਂ ਧਰਮ ਦੇ ਨਾਮ ਤੇ ਨਾ ਵੰਡੀਆਂ ਨਾ ਪਾਇਆ ਕਰੋ।
ਚੌਥੇ ਕੁ ਦਿਨ ਕੋਈ ਨਾ ਕੋਈ ਆ ਜਾਂਦਾ, ਬੋਲਣ ਲੱਗ ਪੈਂਦਾ। ਖੁਦਾ ਦੇ ਦਾਸ ਦੇ ਖਿਲਾਫ ਅਗਰ ਕੋਈ ਮਾੜਾ ਬੋਲੇਗਾ ਤੇ ਬਰਦਾਸ਼ਤ ਨਹੀਂ ਕਰਾਂਗੇ ਅਸੀਂ, ਕਿਉਂਕਿ ਇਹ ਖੁਦਾ ਦੇ ਦਾਸ ਨੇ 2017 ਵਿੱਚ ਮੇਰੇ ਜੀਵਨ ਨੂੰ ਬਦਲ ਦਿੱਤਾ, ਮੇਰੇ ਪਰਿਵਾਰ ਨੂੰ ਬਦਲ ਦਿੱਤਾ, ਮੈਨੂੰ ਇੱਕ ਸਹੀ ਮਾਰਗ ਦਿੱਤਾ। ਜੇ ਨਬੀ ਇਹ ਖੁਦਾ ਦਾ ਦਾਸ ਧਰਤੀ ਤੇ ਨਾ ਆਂਦਾ ਤੇ ਕੀ ਮੈਂ ਬਦਲਦੀ? ਕੀ ਅੱਜ ਮੈਂ ਖੁਦਾ ਦੀ ਦਾਸੀ ਹੁੰਦੀ? ਕੀ ਮੈਂ ਇੱਕ ਅੱਛੀ ਮਾਂ, ਇੱਕ ਅੱਛੀ ਪਤਨੀ, ਇੱਕ ਅੱਛੀ ਮੈਂ ਨੂੰਹ ਹੁੰਦੀ, ਇੱਕ ਅੱਛੀ ਬੇਟੀ ਹੁੰਦੀ? ਇਹੀ ਖੁਦਾ ਦੇ ਦਾਸ ਨੇ ਪੰਜਾਬ ਵਿੱਚ ਬੇਦਾਰੀ ਲਿਆਂਦੀ ਹੈ। ਇਹਦੇ ਦੁਆਰਾ ਪਰਮੇਸ਼ਰ ਨੇ ਵੱਡੇ ਵੱਡੇ ਕੰਮ ਕੀਤੇ, ਇਸ ਦਾਸ ਨੂੰ ਇਸਤੇਮਾਲ ਕੀਤਾ ਔਰ ਅੱਜ ਅਸੀਂ ਬਦਲੇ ਆ, ਅੱਜ ਸਾਡੇ ਜੀਵਨ ਬਦਲਿਆ, ਸਾਡੀ ਸੋਚ ਬਦਲੀ ਹੈ। ਹਾਲੇਲੂਇਆ। ਇਸ ਲਈ ਬੋਲਣ ਤੋਂ ਪਹਿਲਾਂ ਨਾ 100 ਵਾਰੀ ਹੁਣ ਸੋਚ ਲਿਓ। ਪਹਿਲਾਂ ਅਸੀਂ ਹਰ ਇੱਕ ਚੀਜ਼ ਦਾ ਪਿਆਰ ਨਾਲ ਕਰਦੇ ਸੀ, ਚਲੋ ਕੋਈ ਗੱਲ ਨਹੀਂ, ਬੋਲਦਾ ਵੀ ਬੋਲਣ ਤੋਂ ਕੋਈ ਗੱਲ ਨਹੀਂ, ਪਰ ਬਰਦਾਸ਼ਤ ਕਰਨ ਦੀ ਕੋਈ ਹੱਦ ਹੁੰਦੀ ਹੈ। ਬ੍ਰਦਰ ਗੁਰਪ੍ਰੀਤ ਜੀ, ਤੁਹਾਡਾ ਸਭ ਪਤਾ, ਤੁਸੀਂ ਕਿੱਥੋਂ ਆਏ ਹੋ, ਕੀ ਕਰਦੇ ਸੀ, ਕੀ ਇੱਥੇ ਕਰਨ ਆਏ ਹੋ, ਸਭ ਪਤਾ। ਇਸ ਲਈ ਬੋਲਣ ਤੋਂ ਪਹਿਲਾਂ 100 ਵਾਰੀ ਅੱਗੇ ਤੋਂ ਸੋਚ ਲਿਓ। ਜੈ ਮਸੀਹ ਦੀ। God bless.